ਪੰਜਾਬ ਦੇ ਵਿੱਚ ਚੁਣੀਆਂ ਹੋਈਆਂ ਪੰਚਾਇਤਾਂ ਨੂੰ ਪੰਜ ਸਾਲ ਕੰਪਲੀਟ ਹੋ ਚੁੱਕੇ ਨੇ। ਪਿਛਲੀ ਜਦੋਂ ਪੰਚਾਇਤੀ ਇਲੈਕਸ਼ਨ ਹੋਈ ਸੀ, ਉਦੋਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ ਤੇ ਇਸ ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਪੰਜ ਸਾਲ ਕੰਪਲੀਟ ਹੋ ਚੁੱਕੇ ਨੇ, ਪਰ ਹੁਣ ਤੱਕ ਜਿਹੜੀ ਪੰਚਾਇਤੀ ਚੋਣ ਹੈ ਉਹਦੀ ਅਨਾਉਂਸਮੈਂਟ ਨਹੀਂ ਹੋਈ। ਬੀਤੇ ਦਿਨ ਨਗਰ ਨਿਗਮ ਨੂੰ ਲੈ ਕੇ ਹਾਈ ਕੋਰਟ ਸਖਤ ਹੋਈ ਸੀ। ਇਸ ਤੋਂ ਪਹਿਲਾਂ ਹਾਈ ਕੋਰਟ ਦੀ ਸਖਤੀ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਸੀ। ਸੋ ਪੰਜਾਬ ਵੱਡੇ ਤੌਰ ਦੇ ਉੱਪਰ ਇਸ ਅਨਾਉਂਸਮੈਂਟ ਦੀ ਉਡੀਕ ਕਰ ਰਿਹਾ ਕਿ ਜਿਹੜਾ ਪੰਚਾਇਤੀ ਸਿਸਟਮ ਹੈ ਜਾਂ ਪੰਚਾਇਤੀ ਚੋਣ ਹੈ ਆਖਰ ਹੋਊਗੀ ਕਦੋਂ। ਤੇ ਅਸੀਂ ਲਗਾਤਾਰ ਪੰਚਾਇਤੀ ਚੋਣ ਬਾਰੇ ਜਿਹੜੀ ਅਪਡੇਟ ਹੈ ਜਾਂ ਜੋ ਵੀ ਉਹਦੇ 'ਚ ਲਗਾਤਾਰ ਗੱਲਬਾਤ ਅੱਗੇ ਵਧ ਰਹੀ ਹੈ ਤੁਹਾਡੇ ਸਨਮੁਖ ਕਰ ਰਹੇ ਹਾਂ। ਸੋ ਅੱਜ ਇਸੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਰਦਾਰ ਜੋਗਾ ਸਿੰਘ ਚੱਪੜ ਨੇ। ਸਰਦਾਰ ਜੋਗਾ ਸਿੰਘ ਚੱਪੜ ਜਿਹੜੇ ਲੰਮੀ ਉਮਰ ਜਿਨ੍ਹਾਂ ਦੀ ਸਿਆਸਤ ਦੇ ਵਿੱਚ ਬੀਤੀ, ਅੱਜ ਵੀ ਸਿਆਸਤ ਕਰ ਰਹੇ ਨੇ, ਲੰਮਾ ਇੱਕ ਸਿਆਸੀ ਤਜਰਬਾ, ਪੰਚਾਇਤਾਂ ਨੂੰ ਸਿਆਸਤ ਨੂੰ ਬੜੇ ਨੇੜੇ ਤੋਂ ਵੇਖ ਰਹੇ ਨੇ। ਚੱਪੜ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਬਹੁਤ ਮਿਹਰਬਾਨੀ ਭੰਗੂ ਸਾਹਿਬ, ਤੁਸੀਂ ਮੈਨੂੰ ਪੰਚਾਇਤੀ ਚੋਣਾਂ ਤੇ ਸਾਡੇ ਆਵਾਮ ਦੇ ਸਨਮੁਖ ਹੋਣ ਦਾ ਮੌਕਾ ਦਿੱਤਾ।
ਜੀ, ਪੰਜ ਸਾਲ ਪੂਰੇ ਹੋ ਗਏ ਨੇ ਚੁਣੀਆਂ ਹੋਈਆਂ ਪੰਚਾਇਤਾਂ ਨੂੰ, ਪਰ ਹੁਣ ਤੱਕ ਸਰਕਾਰ ਨੇ ਕੋਈ ਨੋਟੀਫਿਕੇਸ਼ਨ ਨਹੀਂ ਕੀਤੀ, ਨਾ ਕੋਈ ਅਨਾਉਂਸਮੈਂਟ ਕੀਤੀ ਚੋਣ ਨੂੰ ਲੈ ਕੇ।
ਵੈਸੇ ਤਾਂ ਦੇਖੋ, ਜਦੋਂ ਪੰਚਾਇਤੀ ਚੋਣਾਂ ਦਾ ਪੰਜ ਸਾਲ ਦਾ ਸਮਾਂ ਪੂਰਾ ਹੋ ਜਾਵੇ ਤਾਂ ਨੋਟੀਫਿਕੇਸ਼ਨ ਕਰ ਦੇਣੀ ਚਾਹੀਦੀ ਹੈ, ਲੇਕਿਨ ਇਹ ਸਮੇਂ ਤੋਂ ਬਾਹਰ ਹੈ। ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਉਹ ਠੰਡੇ ਬਸਤੇ 'ਚ ਪਾ ਲਿੱਤੀਆਂ ਜਾਂਦੀਆਂ ਨੇ, ਤੇ ਇਸੇ ਤਰ੍ਹਾਂ ਜਿਹੜੀ ਪੰਚਾਇਤੀ ਇਲੈਕਸ਼ਨ ਹੈ, ਪੰਚਾਇਤ ਇੱਕ ਮੁੱਢ ਹੁੰਦਾ ਹੈ ਇਹਦਾ ਆਪਣੇ, ਇਹ ਜ਼ਰੂਰੀ ਹੁੰਦਾ ਹੈ, ਡੈਮ ਡੈਮੋਕ੍ਰੇਸੀ ਦੀ ਸਭ ਤੋਂ ਸਟਾਰਟਿੰਗ ਹੈ ਪੰਚਾਇਤ, ਹੈ ਨਾ ਜੀ।
ਡੈਮੋਕ੍ਰੇਸੀ ਦੀ ਛੋਟੀ ਇਕਾਈ ਹੈ ਇੱਕ ਜੀ।
ਤੇ ਇਸ ਕਰਕੇ ਪੰਚਾਇਤੀ ਚੋਣਾਂ ਮਿੱਥੇ ਸਮੇਂ 'ਚ ਹੋ ਜਾਣੀਆਂ ਚਾਹੀਦੀਆਂ। ਲੇਕਿਨ ਸਰਕਾਰਾਂ ਦੀ ਇੱਕ ਨਾ ਜੀ ਅੱਜ ਕੱਲ੍ਹ ਪ੍ਰੋਬਲਮ ਬਣ ਗਈ ਕਿ ਸਰਕਾਰ ਇਹ ਮਹਿਸੂਸ ਕਰਦੀ ਹੈ ਕਿ ਇਸ ਤੋਂ ਬਾਅਦ ਸਾਡੀ ਪਾਰਲੀਮੈਂਟ ਚੋਣ ਆਉਣੀ ਹੈ, ਜੇ ਅਸੀਂ ਪੰਚਾਇਤੀ ਚੋਣਾਂ ਦੇ ਵਿੱਚ ਸਾਡੇ ਪੱਖੀ ਸਰਪੰਚ ਹਾਰ ਗਏ ਤਾਂ ਉਹਦਾ ਅਸਰ ਪਾਰਲੀਮੈਂਟ ਤੇ ਪੈਣਾ। ਸੋ ਕਈ ਵਾਰ ਸਰਕਾਰਾਂ ਇਹ ਮਹਿਸੂਸ ਕਰਨ ਲੱਗ ਜਾਂਦੀਆਂ ਕਿ ਅਸੀਂ ਆਹ ਪਾਰਲੀਮੈਂਟ ਦੀਆਂ ਚੋਣਾਂ ਲੰਘਾ ਲਈਏ ਜੀ, ਫਿਰ ਅਸੀਂ ਆਹ ਲੰਘਾ ਲਈਏ ਜੀ, ਉਹ ਤੋਂ ਬਾਅਦ ਪੰਚਾਇਤੀ ਚੋਣਾਂ ਕਰਾ ਲਾਂਗੇ। ਸੋ ਲੇਕਿਨ ਇਹ ਹੋਣਾ ਨਹੀਂ ਚਾਹੀਦਾ। ਜਿਹੜਾ ਟਾਈਮ ਪੰਚਾਇਤੀ ਚੋਣਾਂ ਦਾ ਹੈ ਜਾਂ ਨਗਰ ਨਿਗਮਾਂ ਦਾ ਹੈ ਜਾਂ ਨਗਰ ਪਾਲਿਕਾਵਾਂ ਦਾ ਹੈ, ਉਹ ਸਮੇਂ ਸਿਰ ਹੋ ਜਾਣਾ ਚਾਹੀਦਾ ਜੀ।
ਕੀ ਲੱਗਦਾ ਕਿ ਪਾਰਲੀਮੈਂਟ ਤੋਂ ਬਾਅਦ ਜਾ ਸਕਦੀ ਹੈ ਪੰਚਾਇਤੀ ਇਲੈਕਸ਼ਨ?
ਜੋ ਅੱਜ ਦੇ ਹਾਲਾਤ ਹੈ ਜੀ, ਵੈਸੇ ਤਾਂ ਪਿੱਛੇ ਜੇ ਮੈਂ ਕਈ ਨਿਊਜ਼ਪੇਪਰ ਪੜ੍ਹ ਰਿਹਾ ਸੀ, ਉਹਨਾਂ ਦੇ ਵਿੱਚ ਸੀਗਾ ਕਿ ਆਪਣਾ ਚੋਂ ਇਹ ਜਿਹੜੀ ਨੋਟੀਫਿਕੇਸ਼ਨ ਜਾਰੀ ਕਰਨ ਦਾ ਹੋ ਰਿਹਾ ਕਿ ਨੋਟੀਫਿਕੇਸ਼ਨ ਜਾਰੀ ਹੋ ਜਾਵੇ, ਤੇ ਇਹ ਵੀ ਮਹਿਸੂਸ ਹੋ ਰਿਹਾ ਕਿ ਪਾਰਲੀਮੈਂਟ ਤੋਂ ਬਾਅਦ ਵੀ ਜਾ ਸਕਦੀ ਹੈ। ਤੇ ਇਹ ਵੀ ਪਤਾ ਲੱਗਿਆ ਸੀ ਕਿ ਬਹੁਤ ਸਾਰੇ ਜਿਹੜੇ ਮੌਜੂਦਾ ਸਰਕਾਰ ਦੇ ਵਿਧਾਇਕ ਤੇ ਉਹ ਹੈ, ਉਹ ਉਹ ਸੋਚ ਰਹੇ ਹੈ ਕਿ ਜੇ ਇਹ ਇਲੈਕਸ਼ਨ ਹੈ ਪਾਰਲੀਮੈਂਟ ਤੋਂ ਬਾਅਦ ਵੀ ਚਲੀ ਜਾਵੇ।
ਫਿਰ ਪਾਰਲੀਮੈਂਟ ਦੇ ਵਿੱਚ ਲਾਸ ਨਹੀਂ ਹੋਊਗਾ ਆਮ ਆਦਮੀ ਪਾਰਟੀ ਨੂੰ, ਕਿਉਂਕਿ ਸੰਗਠਨ ਨੂੰ ਤਿਆਰ ਕਰਨ ਦੇ ਲਈ ਪਿੰਡਾਂ ਦੇ ਵਿੱਚ ਪੰਚਾਇਤਾਂ, ਬਲਾਕ ਸਮਿਤੀਆਂ, ਜ਼ਿਲ੍ਹਾ ਪ੍ਰੀਸ਼ਦ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸਮਿਤੀ ਚੇਅਰਮੈਨ ਹੋਣੇ ਜ਼ਰੂਰੀ ਨੇ। ਆਹ
ਦੇਖੋ, ਮੈਂ ਜਿਵੇਂ ਆਪਾਂ ਆਮ ਤੌਰ ਤੇ ਅੱਜ ਦੇਖ ਰਹੇ ਹਾਂ ਕਿ ਜਿਹੜਾ ਇੰਡੀਆ ਗੱਠਜੋੜ ਹੈ, ਇੰਡੀਆ ਗੱਠਜੋੜ ਦੇ ਵਿੱਚ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਅਲਾਇੰਸ ਪੰਜਾਬ 'ਚ ਹੁੰਦਾ ਜਾਂ ਨਹੀਂ ਹੁੰਦਾ। ਜੇ ਤਾਂ ਅਲਾਇੰਸ ਹੋ ਜਾਂਦਾ ਫਿਰ ਤਾਂ ਇਹਨਾਂ ਨੂੰ ਪੰਚਾਇਤੀ ਚੋਣਾਂ ਕਰਾਉਣ ਦੇ ਵਿੱਚ ਵੀ ਕੋਈ ਬਹੁਤੀ ਪ੍ਰੋਬਲਮ ਨਹੀਂ ਆਉਣੀ, ਕਿਉਂਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਵੀ ਚੋਣ ਲੜ ਸਕਦੀ ਹੈ। ਲੇਕਿਨ ਜੇਕਰ ਅਲਾਇੰਸ ਨਹੀਂ ਹੁੰਦਾ, ਜੇਕਰ ਸਮਝੌਤਾ ਨਹੀਂ ਹੁੰਦਾ, ਤਾਂ ਮੇਰਾ ਖਿਆਲ ਹੈ ਜਿਹੜੀ ਆਪਣਾ ਵੋਟਰ ਸੂਚੀ ਹੈ, ਵੋਟਰ ਸੂਚੀ ਦੀ ਸੁਧਾਈ ਤਾਂ ਮੇਰਾ ਖਿਆਲ ਹੈ ਹੋ ਰਹੀ ਹੈ, ਬਣ ਰਹੀ ਹੈ। ਤੇ ਜੇਕਰ ਸਮਝੌਤਾ ਨਹੀਂ ਹੁੰਦਾ ਤਾਂ ਤਾਂ ਮੇਰਾ ਖਿਆਲ ਹੈ ਇਹ ਪੰਚਾਇਤੀ ਚੋਣ ਠੰਡੇ ਬਸਤੇ 'ਚ ਵੀ ਪੈ ਸਕਦੀ ਹੈ। ਲੇਕਿਨ ਭਗਵੰਤ ਮਾਨ ਸਾਹਿਬ ਵਾਸਤੇ ਇੱਕ ਪ੍ਰਸ਼ਨ ਕੁਐਸਚਨ ਮਾਰਕ ਹੈ ਕਿ ਜਿਹੜੀ ਪੰਚਾਇਤੀ ਚੋਣ ਅੱਗੇ ਜਾਊਗੀ, ਕਿਉਂਕਿ ਉਹ ਤਾਂ ਇਹ ਗੱਲ ਕਹਿ ਕੇ ਬਣੇ ਹੈ, ਮੇਰੇ ਸਾਥੀ ਹੈ, ਅਸੀਂ ਇਕੱਠਿਆਂ ਨੇ ਇਲੈਕਸ਼ਨਾਂ ਲੜੀਆਂ ਤੇ ਮੇਰੇ ਬੜੇ ਨਜ਼ਦੀਕੀ ਮਿੱਤਰ ਵੀ ਹੈ। ਇਹ ਗੱਲ ਠੀਕ ਹੈ, ਮੇਰਾ ਸੁਭਾਅ ਹੈ ਜਦੋਂ ਬੰਦਾ ਚੀਫ ਮਿਨਿਸਟਰ ਵਗੈਰਾ ਬਣ ਜਾਂਦਾ ਹੈ ਫਿਰ ਮੈਂ ਬਹੁਤਾ ਆਉਂਦਾ ਜਾਂਦਾ ਨਹੀਂ, ਤੇ ਲੇਕਿਨ ਉਹ ਤਾਂ ਇਹ ਗੱਲ ਆਮ ਤੌਰ ਤੇ ਕਹਿੰਦੇ ਸੀ ਕਿ ਡੈਮੋਕ੍ਰੇਸੀ ਦਾ ਇਹ ਸਭ ਤੋਂ ਮੇਨ ਥੰਮ ਹੈ, ਪੰਚਾਇਤੀ ਚੋਣਾਂ ਸਮੇਂ ਸਿਰ ਹੋਣੀਆਂ ਚਾਹੀਦੀਆਂ। ਇਹ ਤਾਂ ਉਹਨਾਂ ਦੀ ਆਵਾਜ਼ ਹੁੰਦੀ ਸੀ, ਲੇਕਿਨ ਅੱਜ ਇਸੇ ਆਵਾਜ਼ ਨੂੰ ਉਹ ਜੇ ਨਹੀਂ ਸਮੇਂ ਸਿਰ ਕਰਾਉਂਦੇ ਤਾਂ ਉਹਨਾਂ ਦੇ ਲਈ ਵੀ ਇਹ ਬਹੁਤ ਵੱਡੀ
ਕੀ ਡਰ ਹੈ ਪਾਰਟੀ 'ਚ ਕਿਸੇ ਗੱਲ ਦਾ ਕੋਈ?
ਬਿਲਕੁਲ ਹੁੰਦਾ ਹੀ ਹੈ ਜੀ। ਮੈਂ ਜਦੋਂ ਪਹਿਲਾਂ ਕਿਹਾ ਕਿ ਜੇਕਰ ਇਹ ਪਾਰਟੀ ਸਮੇਂ ਸਿਰ ਨਹੀਂ ਚੋਣਾਂ ਕਰਾਉਂਦੀ ਤਾਂ ਆਮ ਆਦਮੀ ਪਾਰਟੀ ਦੇ ਲਈ ਬਹੁਤ ਵੱਡਾ ਕੁਐਸਚਨ ਮਾਰਕ ਵੀ ਹੈ ਤੇ ਪਾਰਲੀਮੈਂਟ ਦੇ ਵਿੱਚ ਇਹ ਵਿਰੋਧੀ ਪਾਰਟੀਆਂ ਨੂੰ ਮੁੱਦਾ ਵੀ ਮਿਲੇਗਾ।
ਅਲਾਇੰਸ ਦਾ ਕੀ ਇੰਪੈਕਟ ਪਊਗਾ?
ਅਲਾਇੰਸ ਦਾ ਇੰਪੈਕਟ ਤਾਂ ਇਹ ਹੋਊਗਾ ਕਿ ਜੇਕਰ ਅਲਾਇੰਸ ਪੰਜਾਬ ਦੇ ਵਿੱਚ ਹੁੰਦਾ ਹੈ ਤਾਂ ਦੋਨੇ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਹੈ, ਜੇਕਰ ਉਹ ਪਾਰਲੀਮੈਂਟ 'ਚ ਇਕੱਠੇ ਹੋਣਗੇ ਤਾਂ ਉਹ ਸਰਪੰਚੀਆਂ ਵੀ ਇਕੱਠੇ ਹੋ ਕੇ ਲੜਨਗੇ ਜੀ। ਅਕਾਲੀ ਦਲ ਇਸ ਇਸ ਸਮੇਂ ਬੈਕਫੁੱਟ ਤੇ ਹੈ, ਫਿਰ ਤਾਂ ਉਹ ਜਿੱਤ ਵੀ ਜਾਣਗੇ ਜੀ।
ਜੀ, ਪੰਜਾਬ ਦੇ ਵਿੱਚ ਕੋਈ ਹੋਰ ਪੋਲੀਟੀਕਲ ਸਪੇਸ ਬਚਦੀ ਆ?
ਪੋਲੀਟੀਕਲ ਸਪੇਸ ਇਸ ਸਮੇਂ ਤਾਂ ਇੱਕੋ ਬਚਦੀ ਹੈ, ਨਵਜੋਤ ਸਿੰਘ ਸਿੱਧੂ ਵਾਲੀ, ਜੇਕਰ ਉਹ ਤੁਰਦਾ ਔਰ ਹਾਲਾਤ ਇਹ ਲੱਗਦੇ ਆ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਜੇ ਗੱਲ ਕਰ ਰਿਹਾ ਹੈ ਤਾਂ ਹੀ ਅੱਜ ਉਹ ਸਿੰਗਲ ਮੈਨ ਹੈ ਜਿਹਦੇ ਸੱਦੇ ਦੇ ਉੱਤੇ ਇਕੱਠ ਹੋ ਰਿਹਾ ਹੈ। ਇੱਕ ਪਾਸੇ ਬਾਕੀ ਹੈ ਸਰਕਾਰ ਹੈ ਜਾਂ ਬਾਕੀ ਕਾਂਗਰਸ ਹੈ, ਲੇਕਿਨ ਇੱਕ ਪਾਸੇ ਸਰਦਾਰ ਨਵਜੋਤ ਸਿੰਘ ਸਿੱਧੂ ਹੈ ਜਿਹਨੂੰ ਸਾਰੇ ਪੰਜਾਬ ਦੇ ਲੋਕ ਆਪਣੇ ਆਪਣੇ ਹਲਕਿਆਂ ਵਿੱਚ ਬੁਲਾ ਰਹੇ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਕਾਂਗਰਸ ਜਿਹੜੀ ਹਾਈ ਕਮਾਂਡ ਹੈ ਕਾਂਗਰਸ ਹੈ, ਉਹ ਵੀ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਪਾਸੇ ਨਹੀਂ ਕਰਨਾ ਚਾਹੁੰਦੇ, ਕਿਉਂਕਿ ਜਿਹੜੀਆਂ ਮਤਲਬ ਇਹ ਨੈਸ਼ਨਲ ਪਾਰਟੀਆਂ ਹੁੰਦੀਆਂ ਇਹਨਾਂ ਦੇ ਕੋਲ ਆਪਣੇ ਵੀ ਸੋਰਸਸ ਹੁੰਦੇ ਆ ਕਿ ਕਿਹੜੇ ਆਗੂ ਦਾ ਕਿਸ ਖੇਤਰ ਦੇ ਵਿੱਚ ਆਧਾਰ ਹੈ।
ਜੀ
ਸੋ ਉਹਨਾਂ ਨੇ ਵੀ ਨਵਜੋਤ ਸਿੰਘ ਸਿੱਧੂ ਦਾ ਆਧਾਰ ਪੰਜਾਬ ਦੇ ਵਿੱਚ ਦੇਖ ਲਿਆ ਹੋਊਗਾ, ਉਹਨਾਂ ਨੇ ਵੀ ਆਪਣੇ ਸੋਰਸਸ ਦੇ ਨਾਲ ਪਤਾ ਕਰ ਲਿਆ ਹੋਊਗਾ। ਸੋ ਮੈਨੂੰ ਲੱਗਦਾ ਹੈ ਕਿ ਹਾਲਾਂਕਿ ਸਾਰੀ ਬਾਕੀ ਕਾਂਗਰਸ ਵਾਲੇ ਉਹਦੇ ਖਿਲਾਫ ਜਾ ਕੇ ਕਹਿ ਕੇ ਆਏ ਹੈ, ਲੇਕਿਨ ਅੱਜ ਤੱਕ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕੋਈ ਕਾਰਵਾਈ ਤਾਂ ਕਿਸੇ ਨੇ ਕੀਤੀ ਨਹੀਂ।
ਹਾਈ ਕਮਾਂਡ ਨਹੀਂ ਪਾਸੇ ਕਰਨਾ ਚਾਹੁੰਦੀ ਨਵਜੋਤ ਸਿੰਘ ਸਿੱਧੂ ਨੂੰ, ਪਰ ਪੰਜਾਬ ਦੇ ਕਾਂਗਰਸੀ ਤਾਂ ਕਰਨਾ ਚਾਹੁੰਦੇ ਨੇ।
ਬਿਲਕੁਲ। ਦੇਖੋ, ਪੰਜਾਬ ਦੇ ਕਾਂਗਰਸੀ ਦਾ ਬੜੀਆਂ ਸ਼ਿਕਾਇਤਾਂ ਜੋ ਆਪਾਂ ਨਿਊਜ਼ ਪੇਪਰਾਂ ਤੋਂ ਦੇਖ ਰਹੇ ਹਾਂ, ਪੰਜਾਬ ਦੇ ਕਾਂਗਰਸੀ ਦਾ ਸ਼ਿਕਾਇਤਾਂ ਜ਼ਰੂਰ ਕਰਕੇ ਆਏ ਹਾਂ। ਇਹ ਭਾਵੇਂ ਉਹਨਾਂ ਦੀ ਪਾਰਟੀ ਦਾ ਅੰਦਰੂਨੀ ਮਾਮਲਾ, ਲੇਕਿਨ ਆਪਾਂ ਨਿਊਜ਼ ਪੇਪਰਾਂ ਦੇ ਰਾਹੀਂ ਇਹ ਗੱਲਾਂ ਦੇਖ ਰਹੇ ਹਾਂ। ਲੇਕਿਨ ਮੈਨੂੰ ਇਹ ਲੱਗਦਾ ਕਿ ਜਿਹੜੀ ਹਾਈ ਕਮਾਂਡ ਹੈ, ਹਾਈ ਕਮਾਂਡ ਦੇ ਵਾਚਨ ਮੁਤਾਬਕ ਨਵਜੋਤ ਸਿੰਘ ਸਿੱਧੂ ਨੂੰ ਉਹ ਪਾਰਟੀ ਤੋਂ ਲਾਂਭੇ ਨਹੀਂ ਕਰਨਾ ਚਾਹੁੰਦੇ।
ਤੁਸੀਂ ਪੰਚਾਇਤੀ ਸਿਸਟਮ ਦੇ ਵਿੱਚ ਸੁਧਾਰ ਦੀ ਗੁੰਜਾਇਸ਼ ਕਿਵੇਂ ਦੇਖਦੇ ਹੋ?
ਭੰਗੂ ਸਾਹਿਬ, ਪੰਚਾਇਤੀ ਸਿਸਟਮ ਦੇ ਵਿੱਚ ਇੱਕੋ ਤਰ੍ਹਾਂ ਸੁਧਾਰ ਹੋ ਸਕਦਾ। ਲਓ ਮੈਂ ਮੇਰੇ ਪਿੰਡ ਦੀ ਤੁਹਾਨੂੰ ਉਦਾਹਰਨ ਦੇ ਦਿੰਦਾ। ਸਵਾ ਕਰੋੜ ਰੁਪਈਆ ਮੇਰੇ ਪਿੰਡ ਕੋਲ ਪਿਆ ਜੀ। ਲਾ ਮੈਨੂੰ ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਨੇ ਵੀ ਕਹਿਤਾ ਕਿ ਇਹਨੂੰ ਲਵਾਓ ਜੋਗਾ ਜੀ ਕਿਤੇ ਨਾ ਕਿਤੇ। ਅੱਗੇ ਨੂੰ ਜਿਹੜੇ ਸਰਪੰਚ ਬਣਨ ਦੀ ਝਾਕ ਦੇ ਵਿੱਚ ਹੈ ਚੱਪੜ ਪਿੰਡ ਦੇ, ਇੱਕ ਦਾ ਇਹੋ ਜਿਹਾ ਸਰਪੰਚ ਬਣਨ ਨੂੰ ਫਿਰਦਾ, ਮੈਂ ਉਹਦੀ ਇਨਕੁਆਰੀ ਕਰਾਈ ਸੀ ਪਹਿਲਾਂ, ਬੜਾ ਔਖਾ ਬਚਿਆ ਸੀਗਾ ਉਹ। ਉਹ ਵੀ ਐਂ ਸਿਰੀ ਕੱਢੀ ਫਿਰਦਾ ਕਿ ਮੈਂ ਸਰਪੰਚ ਬਣੂੰਗਾ। ਔਰ ਠੇਠ ਅਨਪੜ੍ਹ ਬੰਦੇ ਐ ਜਿਹੜੇ ਸਰਪੰਚ ਬਣਨ ਨੂੰ ਫਿਰਦੇ ਐ। ਮੇਰੀ ਗੱਲ ਧਿਆਨ ਨਾਲ ਸੁਣਿਓ, ਘੱਟੋ ਘੱਟ ਦਸਵੀਂ ਪਾਸ ਦਾ ਸਰਪੰਚ ਹੋਵੇ, ਚਾਲੀ ਚਾਲੀ ਲੱਖ ਰੁਪਈਆ ਪਹਿਲਾਂ ਖਾਈ ਫਿਰਦੇ ਐ। ਸੋ ਸਾਡੇ ਪਿੰਡ ਨੂੰ ਮੈਂ ਇੰਟਰਨੈਸ਼ਨਲ ਲੈਵਲ ਤੱਕ, ਮੈਂ ਆਪਣਾ ਗੋਤ ਨਹੀਂ ਕਦੇ ਲਾਉਂਦਾ, ਮੈਂ ਆਪਣਾ ਕਲੇਰ ਗੋਤ ਨਹੀਂ ਕਦੇ ਲਾਉਂਦਾ, ਮੈਂ ਮੇਰੇ ਪਿੰਡ ਦਾ ਗੋਤ, ਮੈਂ ਮੇਰੇ ਪਿੰਡ ਦਾ ਨਾਮ ਲਾਉਣਾ ਜੋਗਾ ਸਿੰਘ ਚੱਪੜ ਕਰਕੇ। ਮੈਂ ਆਪਣੇ ਪਿੰਡ ਨੂੰ ਇੰਟਰਨੈਸ਼ਨਲ ਲੈਵਲ ਤੱਕ ਮਤਲਬ ਜਿੰਨੇ ਕੁ ਲੋਕ ਜਾਣਦੇ ਆ ਜਾਣਦੇ ਆ। ਸਾਡੇ ਪਿੰਡ ਦੇ ਮੁੰਡੇ ਕੋਈ ਆਪਣਾ ਬਹਿਣੀਵਾਲ, ਕੋਈ ਸਰੌਤ, ਕੋਈ ਕੁਛ ਆਪਣੇ ਗੋਤ ਲਾਉਣੇ ਆ, ਲੇਕਿਨ ਮੈਂ ਨਹੀਂ ਲਾਉਂਗਾ। ਸਾਡੇ ਪਿੰਡ ਦੇ ਆਲੇ ਦੁਆਲੇ ਜਾ ਕੇ ਦੇਖ ਲਓ, ਨਰਕ ਦਾ ਰੂਪ ਧਾਰਿਆ ਪਿਆ। ਸਵਾ ਕਰੋੜ ਦੇ ਕਰੀਬ ਹਲੇ ਵੀ ਪੈਸੇ, ਸਵਾ ਕਰੋੜ, ਇੱਕ ਕਰੋੜ ਤੀਹ ਲੱਖ ਪਿਆ ਹੋਊਗਾ। ਕਾਰਨ ਕੀ ਹੈ? ਸਰਪੰਚ ਸਾਹਿਬ ਦੀ ਅਨਪੜ੍ਹਤਾ ਦੇ ਕਾਰਨ ਜਿੰਨੇ ਵੀ ਹੋਏ ਆ। ਪੰਚਾਇਤ ਸੈਕਟਰੀ ਨੂੰ ਆਪਣਾ ਗੁਰੂ ਮੰਨ ਕੇ ਬਹਿ ਜਾਂਦੇ ਆ ਵੀ ਪੰਚਾਇਤ ਸੈਕਟਰੀ ਨੇ ਸਾਰਾ ਕੁਝ ਕਰਨਾ, ਹਾਲਾਂਕਿ ਪੰਚਾਇਤ ਸੈਕਟਰੀ ਤੁਹਾਨੂੰ ਸਰਕਾਰ ਨੇ ਆਪਣਾ ਇੱਕ ਕਲਰਕ ਦਿੱਤਾ ਹੋਇਆ ਕਿ ਪੰਚਾਇਤ ਸੈਕਟਰੀ ਨੇ ਤੁਹਾਨੂੰ ਸਰਕਾਰ ਨੇ ਕਲਰਕ ਦਿੱਤਾ, ਤੁਸੀਂ ਜੋ ਕੰਮ ਕਰਨੇ ਆ ਪੰਚਾਇਤ ਸੈਕਟਰੀ ਨੇ ਆ ਕੇ ਤੁਹਾਡਾ ਹਿਸਾਬ ਕਿਤਾਬ ਲਿਖਣਾ। ਪਰ ਐਂ ਦੇਖੀ ਜਾਣਗੇ ਪੰਚਾਇਤ ਸੈਕਟਰੀ ਆਊਗਾ ਜੀ, ਉਹ ਮਤਾ ਪਾਊਗਾ ਜੀ, ਫਿਰ ਅਸੀਂ ਕੰਮ ਲਾਵਾਂਗੇ ਜੀ। ਪੜ੍ਹੇ ਲਿਖੇ ਸਰਪੰਚ, ਉਧਰ ਮੈਂ ਮੋਗੇ ਕੰਨੀ ਜਾਂ ਹੋਰ ਪਿੰਡਾਂ 'ਚ ਬਹੁਤ ਮੇਰੇ ਮਿੱਤਰ ਦੋਸਤ ਆ, ਉਹਨਾਂ ਨੇ ਸਵਰਗ ਬਣਾਇਆ ਪਿਆ ਆਪਣੇ ਪਿੰਡਾਂ ਨੂੰ। ਘੱਟੋ ਘੱਟ ਦਸਵੀਂ ਪਾਸ ਤਾਂ ਸਰਪੰਚ ਹੋਵੇ ਨਾ ਜੀ। ਇੱਥੇ ਦਾ ਜਿਹਨੂੰ ਗੁੱਠਾ ਲਾਉਣਾ ਆਉਂਦਾ ਉਹ ਕਹਿੰਦਾ ਮੈਂ ਬਣੂ ਸਰਪੰਚ। ਇਹ ਸਰਕਾਰ ਨੂੰ ਜ਼ਰੂਰ ਕਰਨਾ ਚਾਹੀਦਾ ਕੋਈ ਕੁਆਲੀਫਿਕੇਸ਼ਨ ਦਸਵੀਂ ਦੀ, ਅੱਠਵੀਂ ਦੀ, ਜਾਂ ਕੋਈ ਹੋਰ ਕੋਈ ਇਹੋ ਜਿਹਾ ਸਿਸਟਮ ਬਣਾਉਣਾ ਚਾਹੀਦਾ ਜਿਹੜਾ ਘੱਟੋ ਘੱਟ ਮੈਂਬਰ ਪੰਚਾਇਤ ਤੇ ਨੌਜਵਾਨ ਯੰਗ ਮੁੰਡੇ।
ਜਿਹੜੇ ਹੋਣ, ਉਹਦੇ ਨਾਲ ਟੀਮ ਖੜੀ ਕਰਨੀ ਚਾਹੀਦੀ ਹੈ। ਜੇ ਸਰਪੰਚ ਚਲੋ ਕੋਈ ਸਿਆਣਾ ਹੋਵੇ ਤਾਂ ਨਾਲ ਯੰਗ ਮੁੰਡਿਆਂ ਦੀ ਟੀਮ ਮੈਂਬਰ ਪੰਚਾਇਤ ਦੀ ਹੋਣੀ ਚਾਹੀਦੀ ਹੈ। ਸੋ ਇਹ ਸਾਰਾ ਜਿੰਨੀ ਦੇਰ ਨਾ ਜੀ ਪੰਚਾਇਤੀ ਸਿਸਟਮ ਦੇ ਵਿੱਚ ਸੁਧਾਰ ਨਹੀਂ ਹੁੰਦਾ, ਬੀਡੀਪੀਓ, ਸੈਕਟਰੀ, ਇਹ ਉਹ ਸਾਰਾ ਜਿਹੜਾ ਅਮਲਾ ਫੈਲਾ, ਜਿੰਨੀ ਦੇਰ ਇਹ ਲੈਣ ਦੇਣ ਨਹੀਂ ਬੰਦ ਹੁੰਦਾ ਤੇ ਇਹ ਉਨੀ ਦੇਰ ਪੰਚਾਇਤੀ ਸਿਸਟਮ ਸੁਧਾਰ ਨਹੀਂ। ਬਹੁਤ ਗੱਲਾਂ ਜਿਹੜੀਆਂ ਅਸੀਂ ਦੱਸ ਸਕਦੇ ਹਾਂ, ਕੱਲਾ ਇਹਨਾਂ ਤੱਕ ਸੀਮਤ ਨਹੀਂ। ਫਿਰ ਅੱਗੇ ਜਿਹੜੀਆਂ ਆਪਣੀਆਂ ਲਗਾਮਾਂ ਉਹ ਟੀਸੀ ਉੱਪਰੋਂ ਸ਼ੁਰੂ ਹੁੰਦੀ ਹੈ ਜੀ, ਬੜੇ ਅਫਸਰਾਂ ਤੱਕ, ਚੰਡੀਗੜ੍ਹ ਤੱਕ।
ਕਰਪਸ਼ਨ ਦੀ
ਕਰਪਸ਼ਨ ਦੀ ਜੀ, ਕਰਪਸ਼ਨ ਦੀ ਇੱਥੋਂ ਥੋੜੀ ਹੈ। ਦੇਖੋ ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਨੂੰ ਉਦਾਹਰਨ ਦੇ ਸਕਦਾ, ਫਿਰ ਕੱਲ ਨੂੰ ਇੰਟਰਵਿਊ ਸੁਣ ਕੇ ਬੜੇ ਸਾਡੇ ਦੋਸਤ ਮਿੱਤਰ ਹੈ, ਮੈਂ ਕਈ ਪਿੰਡਾਂ ਦੀ ਉਦਾਹਰਨ ਦੇ ਸਕਦਾ, ਨਾਮ ਤਾਂ ਨਹੀਂ ਮੈਂ ਲੈਂਦਾ। ਬਹੁਤ ਸਰਪੰਚ ਵਿਚਾਰੇ ਇਹੋ ਜਿਹੇ ਹੈ, ਉਹਨਾਂ ਨੂੰ ਜ਼ਮੀਨਾਂ ਵੇਚ ਕੇ ਖਹਿੜੇ ਛਡਾਉਣੇ ਪਏ ਆ। ਜੇ ਕਹੀਏ ਆਪਾਂ ਸਰਪੰਚੇ ਪੈਸਾ ਖਾ ਗਿਆ, ਸਰਪੰਚ ਕੋਲ ਕੁਝ ਨਹੀਂ ਰਹਿੰਦਾ। ਇਹਦਾ ਪੈਸਾ ਇੱਥੋਂ ਮਾੜਾ ਮੋਟਾ ਜਿਹੜਾ ਹੁੰਦਾ ਉਹ ਉੱਪਰ ਤੱਕ ਚਲਿਆ ਜਾਂਦਾ, ਲੇਕਿਨ ਜੇਲ੍ਹ 'ਚ ਸਰਪੰਚ ਨੂੰ ਰਹਿਣਾ ਪੈਂਦਾ, ਪਿੰਡ ਦਾ ਨੁਕਸਾਨ ਹੁੰਦਾ ਤੇ ਪੈਸਾ ਅਫਸਰ ਖਾ ਜਾਂਦੇ ਆ। ਅਫਸਰ ਕਿਹਨੂੰ ਦਿੰਦੇ ਆ ਉਹ ਪਤਾ ਕੋਈ ਨਹੀਂ ਹੈ, ਉਹ ਅੱਗੇ ਅਫਸਰਾਂ ਦੀ ਜਾਂਚ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਜੇ ਸਰਪੰਚ ਪੜ੍ਹਿਆ ਲਿਖਿਆ ਹੋਊਗਾ, ਦੇਖੋ ਭੰਗੂ ਸਾਹਿਬ, ਜੇ ਸਰਪੰਚ ਪੜ੍ਹਿਆ ਲਿਖਿਆ ਹੋਊਗਾ ਔਰ ਸਰਪੰਚ ਇਮਾਨਦਾਰ ਹੋਊਗਾ, ਸਰਪੰਚ ਦਿਆਨਤਦਾਰੀ ਹੋਊਗੀ, ਤਾਂ ਪਿੰਡ ਨੂੰ ਵੀ ਸਿਰੇ ਲੈ ਜਾਊਗਾ ਔਰ ਕੋਈ ਅਫਸਰ ਦੀ ਹਿੰਮਤ ਨਹੀਂ ਹੋਊਗੀ ਕਿ ਉਹਦਾ ਮਤਲਬ ਪਿੰਡ ਦਾ ਨੁਕਸਾਨ ਕਰ ਜੂ ਔਰ ਪੈਸਾ ਖਾ ਜਾਊਗਾ।
ਪਰ ਤਾਂ ਭਗਵੰਤ ਮਾਨ ਵੀ ਕਹਿੰਦੇ ਸੀ ਨਾ ਜੀ, ਜਦੋਂ ਭਗਵੰਤ ਮਾਨ ਵੀ ਕਹਿੰਦੇ ਸੀ ਨਾ ਕਿ ਉਹਨੇ ਚਾਲੀ ਲੱਖ ਲਾ ਕੇ ਸਰਪੰਚ ਬਣੂਗਾ, ਸਾਡੇ ਕੋਲ ਨਾ ਆਇਓ, ਸਾਡੇ ਕੋਲ ਚਾਲੀ ਅੱਸੀ ਨਹੀਂ ਹੁੰਦਾ।
ਐਤਕੀ ਪੰਚਾਇਤੀ ਚੋਣਾਂ ਹੋਣੀਆਂ ਤੁਹਾਡੇ ਸਾਹਮਣੇ, ਦੇਖ ਲਿਓ ਕਿੰਨੇ ਕੁ ਬਿਨਾਂ ਪੈਸੇ ਤੋਂ ਸਰਪੰਚ ਬਣਨਗੇ, ਬੋਲੀਆਂ ਹੋ ਰਹੀਆਂ।
ਨਹੀਂ, ਉਹ ਤਾਂ ਮੁੱਖ ਮੰਤਰੀ ਸਾਹਿਬ ਜਦੋਂ ਮੈਂਬਰ ਪਾਰਲੀਮੈਂਟ ਹੁੰਦੇ ਸੀ ਕਹਿੰਦੇ ਹੁੰਦੇ ਸੀ ਕਿ ਅਸੀਂ ਸੰਮਤੀਆਂ ਕਰਵਾ ਰਹੇ ਹਾਂ ਤੇ ਪੰਜ ਲੱਖ ਵੀ ਲੈਂਦੇ ਹਾਂ ਅਸੀਂ। ਹੁਣ ਤਾਂ ਹੋ ਸਕਦਾ ਜ਼ਿਆਦਾਤਰ ਪਿੰਡਾਂ ਦੇ ਵਿੱਚ ਸਰਬ ਸੰਮਤੀਆਂ ਹੋਣ।
ਇਹ ਤਾਂ ਪਿਛਲੀ ਸਰਕਾਰ ਨੇ ਵੀ ਕਰਿਆ ਵਾ ਸੀਗਾ ਜੀ ਕਿ ਸੰਮਤੀਆਂ ਕਰੋ, ਇੰਨੇ ਪੈਸੇ ਲੈ ਜਾਓ।
ਜੀ।
ਮੈਂ ਲਓ ਤੁਹਾਨੂੰ ਮੇਰੀ ਗੱਲ ਸੁਣੋ, ਆ ਔਨ ਰਿਕਾਰਡ ਕੈਮਰੇ ਤੇ ਕਹਿ ਦਿੰਦਾ, ਮੈਂ ਮੇਰੇ ਪਿੰਡ ਦੇ ਵਿੱਚ ਸੰਮਤੀ ਕਰਾ ਦਿਓ, ਜੇ ਕੋਈ ਹੋਰ ਬੰਦਾ ਪਿੰਡ ਦਾ ਸਰਪੰਚ ਬਣਦਾ ਚਾਪੜ ਪਿੰਡ ਦਾ, ਪੰਜ ਲੱਖ ਰੁਪਈਆ ਦਾ ਸੰਮਤੀ ਦਾ ਮੈਂ ਉਹਨੂੰ ਦਊਂਗਾ, ਠੀਕ ਹੈ ਤੇ ਜੇ ਕੋਈ ਮੈਨੂੰ ਬਣਾਉਂਦਾ ਪੰਦਰਾਂ ਲੱਖ ਰੁਪਈਆ ਮੈਂ ਮਤਲਬ ਆਪ ਦਊਂਗਾ ਮੈਂ, ਜੇ ਕੋਈ ਮੈਨੂੰ ਬਣਾਉਂਦਾ ਨਾ ਪੰਦਰਾਂ ਲੱਖ ਰੁਪਈਆ ਮੈਂ ਦਊਂਗਾ ਸਰਬਸੰਮਤੀ ਦਾ।
ਜੀ। ਜੀ,
ਜੇ ਕੋਈ ਹੋਰ ਵੀ ਕਰਦਾ ਸੰਮਤੀ ਸਰਬਸੰਮਤੀ, ਪੰਜ ਲੱਖ ਰੁਪਈਆ ਆਪਣੇ ਵੱਲੋਂ ਮੈਂ ਦਊਂਗਾ
ਯਾਨੀ ਕਿ ਜੇ ਚੱਪੜ ਪਿੰਡ ਦੇ ਵਿੱਚ ਕੋਈ ਸਹਿਮਤੀ ਬਣਦੀ ਹੈ ਕਿਸੇ ਬੰਦੇ ਦੇ ਉੱਪਰ ਤਾਂ ਤੁਸੀਂ ਪੰਜ ਲੱਖ ਰੁਪਇਆ ਦਿਓਗੇ ਹੋਰ ਬੰਦੇ ਲਈ।
ਹੋਰ ਬੰਦੇ ਲਈ ਵੀ,
ਜੇ ਤੁਹਾਡੇ ਤੇ ਸਹਿਮਤੀ ਬਣਦੀ ਹੈ ਤੁਸੀਂ ਪੰਦਰਾਂ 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 ਲੱਖ ਦਿਓਗੇ।
ਪੰਦਰਾਂ ਲੱਖ ਦਊਂਗਾ, ਪੰਦਰਾਂ ਲੱਖ ਦਊਂਗਾ, ਨਗਦ ਦਊਂਗਾ, ਚੈੱਕ ਭਰ ਕੇ ਜਦੇ ਦਊਂਗਾ।
ਜੇਕਰ ਕੋਈ ਹੋਰ ਬੰਦਾ ਹੋਵੇ ਪੰਦਰਾਂ ਲੱਖ ਲੈ ਕੇ ਸਾਹਿਬ, ਦੂਜੇ ਨੂੰ ਪੰਦਰਾਂ ਲੱਖ
ਹੈ ਜੀ, ਫਿਰ ਉਹ ਵੀ ਯੋਗਦਾਨ ਪਾਵੇ ਨਾ ਕੁਛ।
ਜੀ।
ਹਾਂ, ਨਾਲ ਪੰਚਾਇਤ ਮੈਂ ਮੈਂ ਮੁੰਡੇ ਵਧੀਆ ਨੌਜਵਾਨ ਨਾਮ ਦਊਂਗਾ, ਉਹ ਨਾਲ ਉਹਨਾਂ ਦੀ ਟੀਮ ਬਣਾਉਂਗਾ ਉਹਦੀ, ਤੇ ਪਿੰਡ ਦੇ ਕੰਮ ਹੈ ਜਿਹੜੇ ਉਹ ਪੂਰਾ ਚਾਰਟ ਬਣਾ ਕੇ ਸਾਲ ਬਾਅਦ ਦਿਆ ਕਰੂੰਗਾ ਵੀ ਆਹ ਕੰਮ ਕਰਨੇ ਆ, ਨਾਲੇ ਚਾਹੇ ਐਨ ਆਰ ਆਈਆਂ ਤੋਂ ਮੰਗਾ ਕੇ ਦਈਏ ਚਾਹੇ ਹੋਰ ਦਈਏ, ਫਿਰ ਪੂਰਾ ਐਨ ਚਾਰਟ ਬਣਾ ਕੇ ਪਿੰਡ ਦਾ ਵਿਕਾਸ ਕਰਾਉਂਗਾ।
ਇਹ ਨਹੀਂ ਹੈ ਵੀ ਸਰਪੰਚ ਸਾਹਿਬ ਜਿਵੇਂ ਕਹਿਣਗੇ ਉਵੇਂ ਹੋਊਗਾ। ਸਾਡੇ ਪਿੰਡ ਦਾ ਗੇੜਾ ਮਾਰਿਓ ਤੁਸੀਂ, ਕਿੰਨਾ ਨਰਕ ਉੱਭਰਿਆ ਪਿਆ, ਲੋਕਾਂ ਤੋਂ ਪਤਾ ਕਰ ਲਿਓ।
ਤੁਸੀਂ ਇੱਕ ਜੀ ਚੱਪੜ ਸਾਹਿਬ, ਤੁਸੀਂ ਸਹਿਮਤੀ ਨੂੰ ਚੈਲੰਜ ਦੇ ਰੂਪ ਦੇ ਵਿੱਚ ਲੈਂਦੇ ਹੋ?
ਸਹਿਮਤੀ ਹੁੰਦੀ ਨਹੀਂ ਜੀ, ਚੈਲੰਜ ਹੈ ਬਹੁਤ ਵੱਡਾ। ਇਹ ਤਾਂ ਬਹੁਤ ਵਧੀਆ ਭਾਗਾਂ ਵਾਲੇ ਪਿੰਡਾਂ ਜਿੱਥੇ ਸਹਿਮਤੀ ਹੋ ਜਾਂਦੀ ਹੈ, ਨਹੀਂ ਹੁੰਦੀ ਨਹੀਂ ਹੈ।
ਉਹਦੇ ਇੱਕ ਕਾਰਨ ਇਹ ਵੀ ਹੈ ਕਿ ਐਮਐਲਏ ਕੋਈ ਵੀ ਹੁੰਦਾ, ਉਹ ਪੰਚਾਇਤਾਂ ਨੂੰ ਆਪਣੇ ਅੰਡਰ ਰੱਖਣਾ ਚਾਹੁੰਦਾ, ਰੈਲੀਆਂ 'ਚ ਇਕੱਠ ਵੀ ਕਰਨੇ ਹੁੰਦੇ ਨੇ।
ਬਿਲਕੁਲ ਜੀ। ਦੇਖੋ ਗੱਲ ਇਹ ਹੈ ਭੰਗੂ ਸਾਹਿਬ, ਇਹਦਾ ਸਭ ਤੋਂ ਵੱਡਾ ਇਸ਼ੂ ਕੀ ਹੈ, ਜੇ ਸਹਿਮਤੀ ਹੁੰਦੀ ਹੈ ਤਾਂ ਪਿੰਡ ਦੀ ਧੜੇਬੰਦੀ ਖਤਮ ਹੁੰਦੀ ਹੈ। ਧੜੇਬੰਦੀ ਖਤਮ ਹੁੰਦੀ ਹੈ ਤਾਂ ਐਮਐਲਏ ਸਾਹਿਬ ਦੇ ਘਰੇ ਭਾਵੇਂ ਕਿਸੇ ਪਾਰਟੀ ਦਾ, ਤਾਂ ਪਾਰਟੀ ਖਤਮ ਹੋਊਗੀ, ਧੜੇਬੰਦੀ ਖਤਮ ਹੋਊਗੀ, ਤਾਂ ਐਮਐਲਏ ਸਾਹਿਬ ਕੋਲ ਬੰਦੇ ਕਿਵੇਂ ਜਾਣਗੇ? ਉਹਨਾਂ ਨੇ ਆਪਣੇ ਧੜੇ ਵੀ ਤਾਂ ਬਣਾ ਕੇ ਰੱਖਣੇ ਆ। ਇੱਕ ਕਾਂਗਰਸ ਦਾ ਧੜਾ, ਇੱਕ ਅਕਾਲੀ ਦਲ ਦਾ ਧੜਾ, ਹੁਣ ਇੱਕ ਆਮ ਆਦਮੀ ਪਾਰਟੀ ਦਾ ਧੜਾ। ਇਹ ਜੇ ਧੜਿਆਂ 'ਚ ਨਹੀਂ ਪਿੰਡ ਵੰਡਿਆ ਜਾਊਗਾ ਤਾਂ ਪਿੰਡ ਦੀ ਧੜੇਬੰਦੀ ਖਤਮ ਹੋਊਗੀ, ਤਾਂ ਲੋਕ ਕਿਵੇਂ ਜਾਣਗੇ ਐਮਐਲਏ ਦੀ ਕੋਠੀ? ਇਹ ਮਾਹੌਲ ਹੈ। ਇੱਕ ਵਾਰੀ ਮੈਂ ਤੁਹਾਨੂੰ ਦੱਸਦਾ, ਤੁਸੀਂ ਹੁਣ ਗੱਲ ਕਰ ਲਈ, ਸਾਡੇ ਮਹਾਰਾਣੀ ਪ੍ਰਨੀਤ ਕੌਰ ਜੀ ਵਿਦੇਸ਼ ਮੰਤਰੀ ਸੀ ਤੇ ਉਹ ਆ ਗਏ। ਮੈਂ ਕਦੇ ਕਾਂਗਰਸ ਦਾ ਮੈਂਬਰ ਰਿਹਾ ਨਹੀਂ, ਅਜੇ ਅੱਜ ਵੀ ਨਹੀਂ ਹੈਗਾ। ਤੇ ਸਾਡੇ ਮੈਨੂੰ ਬੁਲਾਇਆ, ਮੈਂ ਬੋਲਿਆ। ਸਰ ਪੰਚਾਇਤ ਅਕਾਲੀ ਦਲ ਦੀ ਸੀ, ਅਕਾਲੀ ਦਲ ਦੇ ਨਾਲ ਸੀ, ਤੇ ਮੈਂ ਉੱਥੇ ਜਾ ਕੇ ਸਾਡੇ ਪੰਚਾਇਤ ਨੂੰ ਸੰਬੋਧਨ ਕਰਕੇ ਕਿਹਾ, ਮੈਂ ਕਿਹਾ ਅੱਜ ਆਪਾਂ ਵਿਦੇਸ਼ ਰਾਜ ਮੰਤਰੀ ਦੇ ਫੰਕਸ਼ਨ 'ਚ ਆਏ ਆਂ, ਨਾ ਕਿ ਕਾਂਗਰਸ ਦੀ ਮੰਤਰੀ ਦੇ ਫੰਕਸ਼ਨ 'ਚ ਆਏ ਆਂ, ਤੇ ਤੁਸੀਂ ਸਾਰੇ ਪਿੰਡ ਦੇ ਸਰਪੰਚ ਹੋ। ਮੈਂ ਕਿਹਾ ਮੈਂ ਤੁਹਾਨੂੰ ਸੰਬੋਧਨ ਕਰਕੇ ਕਹਿਣਾ, ਤੁਸੀਂ ਉਰੇ ਆਓ, ਵਿਦੇਸ਼ ਰਾਜ ਮੰਤਰੀ ਜੀ ਆਏ ਆਂ, ਆਪਾਂ ਇਹਨਾਂ ਤੋਂ ਪਿੰਡ ਦੇ ਲਈ ਕੁਝ ਮੰਗੀਏ। ਦੇਖੋ ਜਿੰਨੀ ਦੇਰ ਵੋਟਾਂ ਨਹੀਂ ਪੈਂਦੀਆਂ ਉਨੀ ਦੇਰ ਤੁਸੀਂ ਆਪਣੇ ਆਪਣੇ ਧੜਿਆਂ 'ਚ ਵੰਡੇ ਰਹੋ। ਜਦੋਂ ਵੋਟਾਂ ਪੈ ਗਈਆਂ, ਬੰਦਾ ਐਮਐਲਏ ਬਣ ਗਿਆ, ਮੰਤਰੀ ਬਣ ਗਿਆ, ਉਹ ਤਾਂ ਫਿਰ ਸਾਰਿਆਂ ਲਈ ਕਾਮਨ ਹੋ ਗਿਆ, ਉੱਥੋਂ ਆ ਕੇ ਮੰਗੋ
ਉਹਨਾਂ ਦਾ ਉਹਨਾਂ ਤਾਂ ਸਾਰੇ ਵਿਰੋਧੀ ਧਿਰ ਲਈ ਵੀ ਨੀਤੀਆਂ ਬਣਾਉਣੀਆਂ ਨੇ,
ਨਾ ਜੀ। ਤੁਸੀਂ ਦੇਖ ਲਿਓ, ਮੈਂ ਕਹਿੰਦਾ ਮੇਰੇ ਤੋਂ ਹੁਣ ਸਾਰਾ ਪਿੰਡ ਨਾਰਾਜ਼ ਹੋ ਜੂ ਮੇਰੀ ਇੰਟਰਵਿਊ ਦੇਖ ਕੇ। ਜਿੱਦਣ ਸਾਡੇ ਜਿੱਦਣ ਚੋਣਾਂ ਹੁੰਦੀਆਂ, ਸਾਰੇ ਪਿੰਡਾਂ ਦੇ ਲੋਕ ਇੱਕ ਮੰਜੇ ਤੇ ਬਹਿ ਜਾਣਗੇ, ਲੇਕਿਨ ਚਾਪੜ ਪਿੰਡ ਦੇ ਨਹੀਂ ਬਹਿੰਦੇ, ਨੋਟ ਕਰ ਲਿਓ। ਸਾਡੇ ਪਿੰਡ ਦੇ ਵਿੱਚ ਤਾਂ ਬਾਹਾਂ ਫੜ ਫੜ ਕੇ ਵੋਟਾਂ ਪਵਾਉਂਦੇ ਆ ਜੀ। ਹਾਂ, ਤਕਰੀਬਨ ਹੁੰਦਾ ਹੋਊਗਾ, ਲੇਕਿਨ ਬਹੁਤ ਬਹੁਤ ਜ਼ਿਆਦਾ ਜ਼ਿਆਦਾਤਰ ਪਿੰਡਾਂ ਦੇ ਵਿੱਚ ਹੁਣ ਲੋਕ ਇਕੱਠੇ ਜੇ ਹੋਣ ਲੱਗੇ, ਲੇਕਿਨ ਸਾਡੇ ਪਿੰਡ ਨਹੀਂ ਹੁੰਦੇ।
ਸਾਰੇ ਪਿੰਡਾਂ 'ਚ ਐ ਹੁੰਦਾ ਜੀ। ਬਿਲਕੁਲ
ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ, ਲਓ ਮੇਰੇ ਯਾਦ ਆਉਣ ਲੱਗੀ, ਮੇਰੇ ਦਾਦਾ ਜੀ ਐਕਸਪਾਇਰ ਹੋ ਗਏ। ਮੈਂ ਸੋਚਿਆ ਵੀ ਲੱਡੂ ਜਲੇਬੀਆਂ ਕਰਤੀਆਂ ਜੀ, ਇਹ ਕਰਤੀਆਂ ਜੀ, ਵੀ ਇਹ ਤਾਂ ਆਮ ਹੁੰਦਾ। ਮੇਰੀ ਸਿਸਟਰ ਵੀ ਬਾਹਰ ਸੀ, ਉਹ ਕਹਿੰਦੀ ਵੀ ਮੈਂ ਦਸ ਕੁ ਲੱਖ ਰੁਪਇਆ ਮੈਂ ਦਊਂਗੀ, ਪੰਜ ਕੁ ਤੂੰ ਪਾਈ, ਪੰਦਰਾਂ ਲੱਖ ਰੁਪਈਆ। ਇਹ ਦੋ ਹਜ਼ਾਰ ਸੱਤ ਅੱਠ ਦੀ ਗੱਲ ਹੋਊਗੀ ਮੇਰਾ ਖਿਆਲ ਹੈ, ਕੁਛ ਆਹੀ ਮੇਰੇ ਡੇਟ ਯਾਦ ਨਹੀਂ। ਪੰਦਰਾਂ ਕੁ ਲੱਖ ਰੁਪਈਆ ਲਾ ਕੇ ਆਪਾਂ ਬੜਾ ਵੱਡਾ ਮਿਊਜ਼ੀਅਮ ਟਾਈਪ ਬਣਾ ਦਿੰਨੇ ਆ, ਤੇ ਉਹਦੇ ਵਿੱਚ ਚਲੋ ਦਾਦਾ ਜੀ ਦੀ ਯਾਦ 'ਚ ਲਾਇਬ੍ਰੇਰੀ ਹੋ ਜੂ। ਮੇਰੇ ਪਾਪਾ ਵੀ ਉੱਨੀ ਸੌ ਪਚੱਤਰ 'ਚ ਡੈਥ ਹੋ ਗਈ ਸੀ, ਤੇ ਮੈਂ ਤਾਂ ਬਲਕਿ ਮੇਰੇ ਪਿਤਾ ਜੀ ਤੋਂ ਦੋ ਮਹੀਨੇ ਪਿੱਛੋਂ ਹੋਇਆ ਸੀ, ਮੇਰੀ ਸਿਸਟਰ ਵੱਡੀ ਹੈ।
ਤੇ ਨਾਲੇ ਪਾਪਾ ਦੀ ਯਾਦ 'ਚ ਕੁਝ ਉਹਦੇ ਵਿੱਚ ਬਣਾ ਦਾਂਗੇ। ਪੰਚਾਇਤੀ ਸਾਡੇ ਨਾ ਇੱਕ ਪਿੰਡ ਦੇ ਵਿੱਚ ਪੰਚਾਇਤ ਘਰ ਪਿਆ, ਬਹੁਤ ਪੁਰਾਣਾ, ਅੱਜ ਵੀ ਖੜਾ ਉਹ। ਤੇ ਮੈਂ ਪੰਚਾਇਤ ਨੂੰ ਕਹਿਤਾ ਵੀ ਇਹਦਾ ਮਤਾ ਪਾ ਕੇ ਤੁਸੀਂ ਦੇ ਦਿਓ, ਮੈਂ ਪੰਦਰਾਂ ਲੱਖ ਰੁਪਇਆ ਲਾ ਦਿੰਦਾ, ਨਾਲੇ ਪਿੰਡ ਦੇ ਬਜ਼ੁਰਗ ਤੇ ਹੋਰ ਸਾਰੇ ਬੈਠ ਕੇ ਉੱਥੇ ਉਹ ਕਰਨਗੇ, ਮੈਂ ਬੜਾ ਵਧੀਆ ਆਡੀਟੋਰੀਅਮ ਵਗੈਰਾ ਬਣਾ ਦੂੰਗਾ। ਤੇ ਜੀ ਉਹਦਾ ਮਤਾ ਨਹੀਂ ਪਾ ਕੇ ਦਿਆ। ਬਾਅਦ ਚ ਮੈਨੂੰ ਪਤਾ ਲੱਗਿਆ, ਵਿੱਚੋਂ ਬੰਦਿਆਂ ਨੇ ਕਿਹਾ, ਕਹਿੰਦੇ ਜੇ ਮਤਾ ਪਾ ਕੇ ਦੇਤਾ ਇਹ ਤਾਂ ਫਿਰ ਇਹਦਾ ਨਾਮ ਹੋ ਜਾਊਗਾ, ਇਹਦੀ ਮਸ਼ਹੂਰੀ ਹੋ ਜਾਊਗੀ, ਇਹਨੇ ਇਹਨੇ ਬਣਾ ਕੇ ਦਿਆ। ਤੇ ਆਹ ਤਾਂ ਸਾਡੇ ਪਿੰਡਾਂ ਦੇ ਹਾਲ ਹੈ। ਮੈਂ ਬਾਅਦ ਚੋਂ ਲਾਇਬ੍ਰੇਰੀ ਇੱਕ ਆਸ਼ਰਮ ਦੇ ਗੁਰਦੁਆਰੇ 'ਚ ਬਣਾਈ, ਉੱਥੇ ਬੁੱਕਾਂ ਕਿਸੇ ਨੇ ਪੜ੍ਹੀਆਂ ਨਹੀਂ ਪੜ੍ਹੀਆਂ। ਮੈਂ ਤਾਂ ਚਲੋ ਮੇਰੇ ਮਨ 'ਚ ਸੀਗਾ ਵੀ ਲਾਇਬ੍ਰੇਰੀ ਬਣਾ ਦਈਏ, ਇੱਥੇ ਤਾਂ ਆਹ ਹਾਲਾਤ ਹੈ ਜੀ ਵੀ ਨਾਮ ਨਾ ਹੋ ਜਾਵੇ। ਨਾਮ ਤਾਂ ਪਿੰਡ ਦਾ ਹੀ ਹੋਣਾ ਸੀ, ਪਿੰਡ ਦੇ ਵਿੱਚ ਮੇਰੀ ਤਾਂ ਸਾਰੀ ਫੈਮਿਲੀ ਬਾਹਰ ਹੈ ਜੀ। ਸੋ ਭੰਗੂ ਸਾਹਿਬ, ਇਹ ਪੰਚਾਇਤੀ ਇਲੈਕਸ਼ਨਾਂ ਦੀ ਗੱਲ ਹੈ। ਜੇ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ, ਤੁਹਾਡੇ ਚੈਨਲ ਦੇ ਜ਼ਰੀਏ ਸਾਰੇ ਪੰਜਾਬ ਨੂੰ ਸੁਨੇਹਾ ਦਿੰਦਾ ਕਿ ਆਪਾਂ ਇਹਨਾਂ ਗੱਲਾਂ 'ਚ ਨਾ ਪਈਏ। ਪੰਚਾਇਤੀ ਚੋਣਾਂ ਆਉਣੀਆਂ, ਘੱਟੋ ਘੱਟ ਪੜ੍ਹੇ ਲਿਖੇ ਮੁੰਡੇ ਜਾਂ ਕੋਈ ਪੜ੍ਹੇ ਲਿਖੇ ਵੀ ਘੱਟ ਹੋਣ, ਲੇਕਿਨ ਪਿੰਡ ਦੇ ਪ੍ਰਸਤੀ, ਪਿੰਡ ਪ੍ਰਸਤ ਲੋਕਾਂ ਨੂੰ ਸਰਪੰਚ ਬਣਾਈਏ, ਲੀਡਰਾਂ ਦੇ ਲਾਰਿਆਂ 'ਚ ਨਾ ਰਹੀਏ, ਚਾਰ ਪੈਸੇ ਪਿੰਡ ਦੇ ਲਾਉਣ ਵਾਲੇ ਲੋਕਾਂ ਨੂੰ ਮੂਹਰੇ ਲਿਆਈਏ ਤਾਂ ਕਿ ਆਪਾਂ ਪਿੰਡ ਦਾ ਭਲਾ ਕਰੀਏ। ਕਿਉਂਕਿ ਆਪਾਂ ਨੇ ਰਾਤ ਨੂੰ ਵੀ ਆਪਣੇ ਘਰ ਪੈਣਾ, ਸਵੇਰੇ ਵੀ ਘਰੋਂ ਉੱਠਣਾ, ਲੀਡਰਾਂ ਨੇ ਤਾਂ ਕਦੇ ਛੇ ਮਹੀਨੇ ਬਾਅਦ ਗੇੜਾ ਮਾਰਨਾ।
ਜੀ ਬਿਲਕੁਲ।
ਸੋ ਆਹ ਮੇਰੀਆਂ ਬੇਨਤੀਆਂ ਪੰਚਾਇਤੀ ਚੋਣਾਂ ਦੇ ਲਈ।
ਜੀ ਬਿਲਕੁਲ। ਚੱਬੜ ਸਾਹਿਬ, ਬਹੁਤ ਬਹੁਤ ਸ਼ੁਕਰੀਆ ਵਿਚਾਰ ਰੱਖਣ ਦੇ ਲਈ, ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ। ਸੋ ਦੋਸਤੋ, ਆਪਣੇ ਨਾਲ ਇਸ ਸਮੇਂ ਇਸ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਜੁੜੇ ਹੋਏ ਸੀ ਸਰਦਾਰ ਜੋਗਾ ਸਿੰਘ ਚੱਬੜ।